ਉਹ ਲਾ ਰਹੇ ਆ। ਭਗਵੰਤ ਮਾਨ ਸਰਕਾਰ ਕਹਿੰਦੀ ਆ ਕਿ ਜੇ ਅਸੀਂ ਚੰਡੀਗੜ੍ਹ ਸਾਡੀ ਅਫਸਰਸ਼ਾਹੀ ਬੈਠੀ ਆ ਤੇ ਉਹਨਾਂ ਨੂੰ ਪੰਜਾਬ ਦੇ ਵਿੱਚ ਕਹਿੰਦੇ ਕੀੜੀ ਤੁਰੀ ਫਿਰਦੀ ਦਿਸਦੀ ਆ। ਅਸੀਂ ਕਹਿੰਦੇ ਵੀ ਜੇ ਕੀੜੀ ਤੁਰੀ ਫਿਰਦੀ ਦਿਸਦੀ ਆ ਤੇ ਫਿਰ ਜਿਹੜੇ ਆ ਕਿਸਾਨਾਂ ਨੂੰ ਦੁਕਾਨ ਦਾ ਅਫਸਰ ਆ ਉਹਨਾਂ ਦੇ ਕਿਉਂ ਜਿਹੜੀ ਆ ਭਾਈ ਉਹ ਕਿਸਾਨਾਂ ਦੀ ਲੁੱਟ ਹੋ ਰਹੀ ਆ? ਇਹ ਸਾਰਾ ਕੁਝ ਆ ਨਸ਼ਾ ਜਿਹੜਾ ਪੰਜਾਬ ਦੇ ਵਿੱਚ ਵਿਕਦਾ, ਖੇਤੀਬਾੜੀ ਦੀ ਵਿਭਾਗ ਦੀ ਸਰਪ੍ਰਸਤੀ ਹੇਠ ਮਾਰਕੀਟ ਦੇ ਵਿੱਚ ਖਾਦਾਂ ਦਵਾਈਆਂ ਜਿਹੜੀਆਂ ਬਲੈਕ ਦੇ ਵਿੱਚ ਵਿਕ ਰਹੀਆਂ, ਤੇ ਫਿਰ ਦੱਸੋ ਫਿਰ ਲੋਕ ਕੀ ਕਰਨ? ਉਹ ਧੱਕੇ ਨਾਲ ਜ਼ਮੀਨਾਂ ਸਾਨੂੰ ਦੋ ਹਜ਼ਾਰ ਤੇਰਾਂ ਐਕਟ ਜਿਹੜਾ ਉਹ ਇਹ ਗੱਲ ਕਹਿੰਦਾ ਕਿ ਜੋ ਮਾਰਕੀਟ ਜੋ ਮਾਰਕੀਟ।
ਦੇਖੋ, ਜਿਹੜਾ ਡੀਸੀ ਦਫ਼ਤਰ ਆਪਣਾ ਮੋਰਚਾ ਚੱਲਣਾ ਸੀਗਾ ਦੋ ਦਿਨ, ਉਹ ਤੁਹਾਨੂੰ ਪਤਾ ਮੋਰਚਾ ਲੱਗ ਚੁੱਕਾ ਵਾ। ਇੱਕ ਤਾਂ ਸਾਡਾ ਮਸਲਾ ਹੈਗਾ ਵੀ ਜਿਹੜੇ ਸ਼ਹੀਦ ਹੋਏ ਆ ਅੰਦੋਲਨਾਂ 'ਚ ਸਾਡੇ ਕਿਸਾਨ ਮਜ਼ਦੂਰ, ਉਹਨਾਂ ਤੇ ਭਗਵੰਤ ਮਾਨ ਜੀ ਨੇ ਬਹੁਤ ਵਾਰੀ ਬੋਲ ਕੇ ਵੀ ਸ਼ਹੀਦਾਂ ਨੂੰ ਮੁਆਵਜ਼ਾ, ਨੌਕਰੀਆਂ ਦਾ ਕਹਿ ਲਓ ਵੀ ਰੋਟੀਆਂ ਸੇਕੀਆਂ, ਪਰ ਅਜੇ ਤੱਕ ਮੁਆਵਜ਼ਾ ਤੇ ਜ਼ਖਮੀਆਂ ਨੂੰ ਕੁਝ ਮਿਲਿਆ ਨਹੀਂ ਹੈਗਾ, ਨੌਕਰੀਆਂ ਨਹੀਂ ਮਿਲੀਆਂ ਹੈਗੀਆਂ, ਸਾਰਾ ਕੁਝ ਹੈਗਾ। ਦੂਜਾ ਹੈਗਾ ਵੀ ਪਰਾਲੀ ਵਾਲੇ ਮੁੱਦੇ ਨੂੰ ਲੈ ਕੇ ਸਾਨੂੰ ਸਪੈਸ਼ਲ ਟਾਰਗੇਟ ਕੀਤਾ ਜਾ ਰਿਹਾ, ਤੋਂ ਪਰਾਲੀ ਦਾ ਕੋਈ ਠੋਸ ਹੱਲ ਅਸੀਂ ਕਰਾਉਣ ਵਾਸਤੇ ਅੱਜ ਦਾ ਡੀਸੀ ਦਫ਼ਤਰ ਮੋਰਚਾ ਲਾਇਆ ਹੈਗਾ। ਤੀਜਾ, ਤੁਹਾਨੂੰ ਪਤਾ ਡੀਏਪੀ ਦਾ ਸਾਰੇ ਸੈਂਪਲ ਜਿਹੜੇ ਸੀ ਉਹ ਫੇਲ ਹੋਏ ਹੈਗੇ, ਤੋਂ ਸੈਂਪਲ ਫੇਲ ਹੋਏ ਉਹਨਾਂ ਖਿਲਾਫ ਕੀ ਕਾਰਵਾਈ ਹੋਈ? ਗਾਂਹ ਸੀਜ਼ਨ ਆ ਗਿਆ ਕਣਕ ਦਾ, ਹੁਣ ਡੀਏਪੀ ਸਾਨੂੰ ਮਿਲੂਗੀ, ਇਹਦੇ ਬਾਰੇ ਵੀ ਅਸੀਂ ਆਏ। ਇੱਕ ਭਾਰਤਮਾਲਾ ਯੋਜਨਾ ਤਹਿਤ ਪੂਰੇ ਦੇਸ਼ ਵਿੱਚ ਤੇ ਪੰਜਾਬ ਵਿੱਚ ਸੜਕਾਂ ਨਿਕਲ ਰਹੀਆਂ ਤੇ ਸੜਕਾਂ ਦਾ ਯੋਗ ਮੁਆਵਜ਼ਾ ਦਿੱਤੇ ਮਜ਼ਦੂਰ ਨੂੰ ਨਹੀਂ ਯੋਗ ਮੁਆਵਜ਼ਾ ਮਿਲ ਰਿਹਾ, ਦੁਕਾਨਾਂ ਢਾਈਆਂ ਜਾ ਰਹੀਆਂ, ਕਿਸਾਨ ਨੂੰ ਨਹੀਂ ਮਿਲਿਆ। ਦੋ ਹਜ਼ਾਰ ਤੇਰਾਂ ਐਕਟ ਵੀਹ ਸਾਲਾਂ ਤੱਕ ਮਜ਼ਦੂਰਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਕਰਦਾ, ਜੇ ਕਿਤੇ ਮਜ਼ਦੂਰਾਂ ਦਾ ਸੜਕ ਦੇ ਨੇੜਿਓਂ ਉਜਾੜਾ ਹੋਵੇ। ਉਹ ਐਕਟ ਲਾਗੂ ਕੀਤੇ ਬਗੈਰ ਧੱਕੇ ਨਾਲ ਪੁਲਿਸ ਰਾਹੀਂ ਜ਼ਮੀਨਾਂ ਧੱਕੇ ਨਾਲ ਕਬਜ਼ੇ ਕੀਤੇ ਜਾ ਰਹੇ। ਉਹ ਕਬਜ਼ੇ ਰੁਕਾਉਣਾ ਹੈ ਵੀ ਜ਼ਬਰਦਸਤੀ ਨਾ ਕਰੋ ਬਈ, ਇਹ ਠੀਕ ਨਹੀਂ ਹੈਗਾ। ਹੋਰ ਲੋਕਲ ਸਾਡੇ ਮੁੱਦੇ ਅਵਾਰਾ ਪਸ਼ੂਆਂ ਦਾ ਹੱਲ ਕਰਾਉਣਾ, ਜਿਵੇਂ ਤੁਹਾਨੂੰ ਪਤਾ ਨਸ਼ਿਆਂ ਦੀ ਮਾਰ ਆ, ਜਿਵੇਂ ਜਿਹੜੀ ਸਰਕਾਰ ਕਹਿੰਦੀ ਸੀ ਵੀ ਚਾਰ ਹਫ਼ਤਿਆਂ 'ਚ ਨਸ਼ੇ ਬੰਦ ਕਰਾ ਦਾਂਗੇ, ਹੁਣ ਉਹਨਾਂ ਦੇ ਐਸਐਸਪੀ ਤੇ ਐਸਐਚਓ ਪੂਰੇ ਪੁਲਿਸ ਵਾਲੇ ਨੱਕੋ ਨੱਕ ਨਸ਼ੇ ਵੇਚ ਰਹੇ, ਪੈਸੇ ਇਕੱਠੇ ਕਰ ਰਹੇ ਆ। ਤੇ ਬਾਰਡਰ ਤੇ ਜਿਵੇਂ ਡਰੋਨ ਆਉਂਦੇ, ਤੁਹਾਡੇ ਕੋਲ ਖਬਰ ਘੱਟ ਆ, ਜੇ ਤੁਸੀਂ ਇੱਕ ਮੂਵੀ ਕਿਤੇ ਸਾਡੇ ਬੰਦਿਆਂ ਨੂੰ ਉੱਥੇ ਫੜਾਓ ਨਾ ਪਿੰਡਾਂ 'ਚ, ਤੇ ਰੋਜ਼ ਤੁਹਾਨੂੰ ਦਸ ਡਰੋਨ ਦਿਖਾ ਲਈਏ, ਠੀਕ ਆ। ਤੇ ਡਰੋਨਾਂ ਆਉਂਦਿਆਂ ਦਾ ਵੀ ਇਹਨਾਂ ਨੂੰ ਪਤਾ, ਜਾਂਦਿਆਂ ਦਾ ਵੀ ਪਤਾ, ਟੰਨਾਂ ਨਾ ਆਉਂਦੀ ਆ ਤੇ ਕਿਲੋਆਂ 'ਚ ਇਹ ਵੜਦੇ ਆ। ਇਹ ਨਸ਼ਾ ਕਦੀ ਨਸ਼ਾਬੰਦੀ ਤੇ ਵੀ ਸਵਾਲ ਚੁੱਕਣ ਆਇਆ ਵੀ ਨਸ਼ਾਬੰਦੀ ਕਿਉਂ ਨਹੀਂ ਹੋ ਰਹੀ ਆ, ਕਿਉਂ ਸਰਕਾਰ ਫੇਲ ਹੋ ਰਹੀ ਆ। ਤੋ ਕੱਲ੍ਹ ਦਾ ਸਾਡਾ ਰੇਲ ਰੋਕੋ ਆ, ਅਸੀਂ ਨਹੀਂ ਚਾਹਾਂਗੇ, ਤੁਹਾਡੇ ਮਾਧਿਅਮ ਨਾਲ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਸਾਡੇ ਨਾਲ ਮਸਲਿਆਂ ਦਾ ਹੱਲ ਕਰ ਲਓ, ਨਹੀਂ ਤਾਂ ਮਜਬੂਰਨ ਸਾਨੂੰ ਕੱਲ੍ਹ ਰੇਲ ਜਾਮ ਕਰਨੀ ਪਊਗੀ। ਔਰ ਜਿੱਥੋਂ ਤੱਕ ਅੱਜ ਮੀਡੀਆ 'ਚ ਕੰਗਨਾ ਰਣੌਤ ਜੀ ਦੇ ਬਿਆਨ ਆ ਰਹੇ ਨੇ, ਕੰਗਨਾ ਰਣੌਤ ਜੋ ਕੁਝ ਬੋਲ ਰਹੀ ਆ, ਮੈਨੂੰ ਲੱਗਦਾ ਉਹ ਮਾਨਸਿਕ ਤਣਾਅ 'ਚ ਆ ਜਾਂ ਦੂਜੇ ਪਾਸੇ ਭਾਜਪਾ ਦੀ ਇੱਕ ਸਾਜ਼ਿਸ਼ ਆ। ਇਕੱਲਾ ਕੰਗਨਾ ਜੀ ਨਹੀਂ, ਪੰਦਰਾਂ ਵੀਹ ਐਮਪੀ ਹੈਗੇ ਉਹਨਾਂ ਦੇ, ਜਿਹੜੇ ਬੜੇ ਗਿਣੇ ਮੱਥੇ ਢੰਗ ਨਾਲ ਉਹ ਬਿਆਨ ਦਿੰਦੇ ਨੇ, ਉਦੋਂ ਬਾਅਦ ਭਾਜਪਾ ਉਸ ਬਿਆਨਾਂ ਤੋਂ ਪਿੱਛੇ ਹਟ ਜਾਂਦੀ ਆ। ਅਸੀਂ ਪਿਛਲੀ ਵਾਰੀ ਵੀ ਜੇਪੀ ਨੱਡਾ ਜੀ ਨੂੰ ਕਿਹਾ ਸੀ, ਜਿਹੜੇ ਭਾਜਪਾ ਦੇ ਪ੍ਰਧਾਨ ਆ, ਵੀ ਤੁਹਾਡੀ ਐਮਪੀ ਬਿਆਨ ਦੇ ਰਹੀ ਆ, ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਉਹ ਜਿਹੜੇ ਖੇਤੀ ਕਾਨੂੰਨ ਕਹਿੰਦੇ ਦੁਬਾਰਾ ਲਿਆਂਦੇ ਜਾਣ, ਉਹਨਾਂ ਦੇ ਪ੍ਰਧਾਨ ਮੰਤਰੀ ਜੀ ਨੇ ਸਵੈਮ ਮਾਫੀ ਮੰਗ ਕੇ ਵਾਪਸ ਲਏ ਸੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਾਪਸ ਲਏ, ਆਪ ਇਹਨਾਂ ਨੇ ਕਿਹਾ ਵੀ ਸਾਥੋਂ ਠੀਕ ਨਹੀਂ ਹੋਇਆ, ਪਰ ਉਹਦੀ ਐਮਪੀ ਉਹਦੇ ਹੱਕ 'ਚ ਬੋਲੇ। ਇਹਦੇ ਵਿੱਚ ਸਾਜ਼ਿਸ਼ ਸਾਨੂੰ ਨਜ਼ਰ ਆਉਂਦੀ ਆ। ਉਹ ਚਾਹੁੰਦੇ ਨਹੀਂ ਵੀ ਕਿਸਾਨਾਂ ਮਜ਼ਦੂਰਾਂ ਦੇ ਮੁੱਦੇ ਚੱਲਣ, ਉਹ ਕਿਸਾਨਾਂ ਮੁੱਦਾ ਮਜ਼ਦੂਰਾਂ ਦੇ ਮੁੱਦੇ ਰੋਲ ਕੇ ਡੀਰੇਲ ਕਰਨਾ ਚਾਹੁੰਦੇ ਆ। ਉਹ ਨਹੀਂ ਚਾਹੁੰਦੇ ਵੀ ਹੁਣ ਹਰਿਆਣੇ ਵਿੱਚ ਇਲੈਕਸ਼ਨ ਚੱਲ ਰਹੀ ਆ, ਵੀ ਉੱਥੇ ਚਰਚਾ ਹੋ ਜਾਏ ਵੀ ਸ਼ੁਭਕਰਨ ਨੂੰ ਸ਼ਹੀਦ ਕਿਹਨਾਂ ਨੇ ਕੀਤਾ, ਸਾਨੂੰ ਬਾਰਡਰਾਂ ਤੋਂ ਲੰਘਣ ਤੋਂ ਰੋਕਿਆ ਕਿਹਨਾਂ ਨੇ, ਕਿਹਨਾਂ ਨੇ ਐਮਐਸਪੀ ਲੀਗਲ ਗਰੰਟੀ ਕਾਨੂੰਨ ਨਹੀਂ ਬਣਾਇਆ ਹੈਗਾ, ਕਿਹੜੇ ਦੋ ਹਜ਼ਾਰ ਚੌਦਾਂ ਦੇ ਵਿੱਚ ਵਾਅਦੇ ਕਰਦੇ ਸੀ ਵੀ ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕਰਾਂਗੇ। ਉਹ ਮੁੱਦੇ ਰੋਲਣ ਵਾਸਤੇ ਹੋ ਰਹੇ ਆ। ਜਿੱਥੋਂ ਤੱਕ ਅੱਜ ਹੁੱਡਾ ਸਾਹਿਬ ਦਾ ਵੀ ਬਿਆਨ ਮੀਡੀਆ 'ਚ ਆ ਰਿਹਾ ਵੀ ਸਾਡੀ ਸਰਕਾਰ ਆ ਗਈ ਤਾਂ ਅਸੀਂ ਰਸਤੇ ਖੋਲ੍ਹ ਕੇ ਦਿੱਲੀ ਜਾਣ ਦਿਆਂਗੇ, ਇਹ ਤਾਂ ਜੋ ਕੁਝ ਰਾਹੁਲ ਜੀ ਬੋਲਣ ਡਏ ਆ, ਜਿੱਦਣ ਉਹਨਾਂ ਦੀ ਸੱਤਾ ਆਈ ਫਿਰ ਪਤਾ ਲੱਗੂ ਵੀ ਸਾਡੀਆਂ ਗੱਲਾਂ ਪੂਰੀਆਂ ਹੁੰਦੀਆਂ ਕਿ ਨਹੀਂ, ਜਾਂ ਜਿੱਦਣ ਹੁੱਡਾ ਸਾਹਿਬ ਦੀ ਹਰਿਆਣੇ 'ਚ ਸਰਕਾਰ ਆਈ, ਜੋ ਕੁਝ ਉਹ ਬੋਲ ਰਹੇ ਨੇ ਪਤਾ ਉਦੋਂ ਲੱਗੂ ਜੇ ਕਰਕੇ ਵਿਖਾਉਂਦੇ ਆ, ਨਹੀਂ ਤੇ ਸੱਤਾ ਤੋਂ ਬਾਹਰ ਰਹੀਆਂ ਪਾਰਟੀਆਂ ਬਹੁਤ ਕੁਝ ਪਹਿਲੋਂ ਬੋਲਦੀਆਂ। ਭਾਜਪਾ ਵੀ ਦੋ ਹਜ਼ਾਰ ਚੌਦਾਂ ਤੋਂ ਪਹਿਲੋਂ ਸਾਡੇ ਨਾਲ ਇਕੱਠੇ ਧਰਨੇ ਮੁਜ਼ਾਹਰੇ ਕਰਦੀ ਹੁੰਦੀ ਸੀ ਤੇ ਇਕੱਠੇ ਸਾਡੇ ਨਾਲ ਵਾਅਦੇ ਕਰਦੇ ਸੀ, ਪਰ ਜਦੋਂ ਸੱਤਾ 'ਚ ਆਉਂਦੀਆਂ ਪਾਰਟੀਆਂ ਫਿਰ ਮੁੱਕਰ ਜਾਂਦੀਆਂ ਨੇ।